ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਪੱਟੀ ਸਾਹਿਬ, ਤਰਨ ਤਾਰਨ ਦੇ ਵਿੱਚ ਕੁੰਡੀਆਂ ਦੇ ਸਿੰਗ ਜਿਹੜੇ ਆ ਫਸ ਗਏ ਆ, ਵੱਖ-ਵੱਖ ਸਰਵੇ ਰਿਪੋਰਟਾਂ ਹੁਣ ਜਿਹੜੀਆਂ ਸਾਹਮਣੇ ਆ ਰਹੀਆਂ ਤੇ ਮੁਕਾਬਲਾ ਮਨਦੀਪ ਸਿੰਘ ਜਿਹੜੇ ਕਿ ਵਾਰਸ ਪੰਜਾਬ ਦੇ ਸਮਰਥਨ ਦੇ ਨਾਲ ਇਸ ਵੇਲੇ ਬਤੌਰ ਆਜ਼ਾਦ ਉਮੀਦਵਾਰ ਮੈਦਾਨ 'ਚ ਆ, ਤੇ ਦੂਜੇ ਪਾਸੇ ਆ ਹਰਮੀਤ ਸਿੰਘ ਸੰਧੂ ਜਿਹੜੇ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਧੜੇ ਦੀ ਮੁੱਛ ਦਾ ਵਾਲ ਹੁੰਦੇ ਸੀਗੇ ਤੇ ਅੱਜ ਕੱਲ ਉਹ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਆ। ਇਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਵੀ ਜਿੱਥੇ ਤਰਨ ਤਾਰਨ ਚ ਕੁੰਡੀਆਂ ਦੇ ਸਿੰਗ ਫਸੇ ਆ, ਉੱਥੇ ਹੀ ਕੁਲਦੀਪ ਸਿੰਘ ਗੜਗੱਜ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਹਿੰਦੇ ਖਬਰ ਇਹ ਆ ਵੀ ਤਾਜਪੋਸ਼ੀ ਇੱਕ ਵਾਰੀ ਫੇਰ ਹੋਣ ਜਾ ਰਹੀ ਹੈ। ਤੀਜੀ ਅਹਿਮ ਖਬਰ ਇਹ ਆ ਵੀ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਇੱਕ ਪਿਤਾ ਨੇ ਜਿਹੜਾ ਡੀਜੀਪੀ ਸੀ ਉਹਨੇ ਤਰਲਾ ਮਾਰਿਆ ਹੋਊਗਾ ਮੁੱਖ ਮੰਤਰੀ ਦਾ ਬਈ ਮੇਰੇ ਮੁੰਡੇ ਨੂੰ ਡਿਪਟੀ ਭਰਤੀ ਕਰ ਲਓ, ਬੜਾ ਹੋਣਹਾਰ ਮੁੰਡਾ ਤੇ ਮੈਂ ਵੀ ਦੇਖੋ ਸੂਬੇ ਦੀ ਬੜੀ ਸੇਵਾ ਕੀਤੀ ਹੈ। ਤੇ ਅੱਜ ਜਦੋਂ ਉਸੇ ਮੁੰਡੇ ਨੂੰ ਜੇਲ੍ਹ ਦੇ ਵਿੱਚ ਮਹਿਲ ਸਿੰਘ ਭੁੱਲਰ ਮਿਲਣ ਗਏ ਹੋਣਗੇ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੀ ਹੋਏਗੀ ਵੀ ਇਸ ਮੁੰਡੇ ਨੂੰ ਡਿਪਟੀ ਭਰਤੀ ਕਰਾਇਆ ਸੀ ਜਿਹਨੇ ਡੀਆਈਜੀ ਰਿਟਾਇਰ ਹੁੰਦਿਆਂ ਹੁੰਦਿਆਂ ਹੋਣ ਲੱਗਿਆ ਹੀ ਜਿਹੜਾ ਵਾ ਉਹ ਅਜਿਹਾ ਕਸੂਤਾ ਚੰਨ ਚਾੜ ਦਿੱਤਾ ਵੀ ਇਸ ਵੇਲੇ ਉਹ ਵਿਵਾਦਾਂ ਦੇ ਵਿੱਚ ਆ। ਪਰ ਸਭ ਤੋਂ ਪਹਿਲਾਂ ਭੱਟ ਸਾਹਿਬ ਤਰਨ ਤਾਰਨ ਤੋਂ ਸ਼ੁਰੂ ਕਰਦੇ ਹਾਂ, ਉੱਥੇ ਹਲਕਾ ਫੁਲਕਾ ਝਗੜਾ ਜਿਹਾ ਵੀ ਹੋਇਆ, ਪਰ ਤਰਨ ਤਾਰਨ ਦੀ ਕੀ ਸਥਿਤੀ ਆ ਜਿਹੜੇ ਸਰਵੇ ਰਿਪੋਰਟਾਂ ਸਾਹਮਣੇ ਆ ਰਹੀਆਂ ਜੀ?
ਵੇਖੋ, ਜਿਹੜੀ ਵਿਧਾਨ ਸਭਾ ਤਰਨ ਤਾਰਨ ਦੀ ਉਪ ਚੋਣ ਹੋ ਰਹੀ ਹੈ, ਉਹਦੇ ਵਿੱਚ ਮੰਝੇ ਹੋਏ ਘੁਲਾਟੀਏ ਜਿਹੜੇ ਸਿਆਸੀ ਸਿਆਸੀ ਘੁਲਾਟੀਏ ਨੇ ਹਰਮੀਤ ਸਿੰਘ ਆਮ ਆਦਮੀ ਪਾਰਟੀ ਵੱਲੋਂ ਇਸ ਵਿੱਚ ਪਹਿਲੀ ਚੋਣ ਬਕਾਇਦਾ ਤੌਰ ਤੇ ਆਜ਼ਾਦ ਲੜੀ ਜਿੱਤੇ, ਦੂਜੀ ਚੋਣ ਤੇ ਤੀਜੀ ਚੋਣ ਅਕਾਲੀ ਦਲ ਵੱਲੋਂ ਲੜੀ ਤੇ ਜਿੱਤੇ, ਚੌਥੀ ਚੋਣ ਤੇ ਪੰਜਵੀਂ ਚੋਣ ਅਕਾਲੀ ਦਲ ਲੜੇ ਤੇ ਹਾਰੇ, ਛੇਵੀਂ ਚੋਣ ਬਕਾਇਦਾ ਤੌਰ ਤੇ ਹੁਣ ਉਹ ਆਮ ਆਦਮੀ ਪਾਰਟੀ ਨੂੰ ਲੜ ਰਹੇ ਨੇ। ਸਾਨੂੰ ਇਹ ਇਸ ਗੱਲ ਦਾ ਇੰਜ ਲੱਗਦਾ ਹੈ ਵੀ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੋਏਗਾ ਨਾ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਅਰੁਣ ਜੇਤਲੀ ਨੂੰ ਜਾ ਕੇ ਅਕਾਲੀ ਹੱਥ ਜੋੜ ਕੇ ਲੈ ਕੇ ਆਏ ਸੀਗੇ।
ਜੀ ਬਿਲਕੁਲ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ, ਬਿਕਰਮ ਮਜੀਠੀਆ ਨੇ ਤੇ ਇੱਥੋਂ ਤੱਕ ਕਹਿਤਾ ਸੀ ਜੇਤਲੀ ਸਾਹਿਬ ਤੁਸੀਂ ਉੱਥੇ ਆਉਣਾ ਵਾ ਤੇ ਸਿਰਫ ਕਾਗਜ਼ ਦਾਖਲ ਕਰਨੇ, ਮੈਂ ਤੁਹਾਡੇ ਘਰ ਜਿੱਤ ਦਾ ਸਰਟੀਫਿਕੇਟ ਪਹੁੰਚਾ ਦੂੰ। ਇਹ ਸ਼ਬਦ ਸੀ ਬਿਕਰਮ ਮਜੀਠੀਏ ਦੇ।
ਹੂੰ
ਇੰਨਾ ਹੰਕਾਰ ਸੀਗਾ ਵੀ ਸਰਕਾਰ ਸਾਡੀ ਹੈ, ਬੰਦੇ ਸਾਡੇ ਹੈ, ਜੋ ਮਰਜ਼ੀ ਕਰ ਲਈਏ ਸੀ। ਲੇਕਿਨ ਇਹਨਾਂ ਨੂੰ ਆਸ ਹੀ ਨਹੀਂ ਸੀ। ਦੂਜੇ ਪਾਸੇ ਇੱਕ ਤਰੁੱਪ ਦਾ ਪੱਤਾ ਵੀ ਖੇਡ ਸਕਦੀ ਹੈ ਕਾਂਗਰਸ।
ਉਹਨਾਂ ਤਰੁੱਪ ਦਾ ਪੱਤਾ ਖੇਡਿਆ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਪਟਿਆਲੇ ਤੋਂ ਲਿਆ ਕੇ ਅੰਮ੍ਰਿਤਸਰ ਤੋਂ ਚੋਣ ਲੜਾਤੀ। ਤੇ ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਇੱਕ ਆਧਾਰ ਹੈ, ਆਪਣਾ ਇੱਕ ਵਕਾਰ ਆ, ਪਰਿਵਾਰ ਦਾ ਵਕਾਰ ਆ, ਲੋਕ ਉਹਨਾਂ ਨੇ ਬੱਝੇ ਨੇ। ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਜਿਹੜੀ ਸਰਕਾਰ ਰਹੀ ਸੀ ਉਹ ਕਾਫੀ ਲੋਕਾਂ ਦੀ ਸਰਕਾਰ ਰਹੀ ਸੀਗੀ, ਡਿਕਟੇਟਰਸ਼ਿਪ ਨਹੀਂ ਰਹੀ ਸੀਗੀ।
ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਜਿਸ ਦਿਨ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਦਾ ਤੇ ਏਜੰਸੀਆਂ ਨੇ ਕਹਿਣਾ ਸ਼ੁਰੂ ਕਰਤਾ ਸੀ, ਕੈਪਟਨ ਸਾਹਿਬ ਜਾਓ ਜਾ ਕੇ ਘਰ ਸੌ ਜਾਓ, ਇੱਕ ਲੱਖ ਤੋਂ ਲੈ ਕੇ ਤੇ ਡੇਢ ਲੱਖ ਤੋਂ ਤੁਸੀਂ ਜਿੱਤੇ ਪਏ ਜੇ। ਉਹ ਗੱਲ ਸੱਚੀ ਹੋਈ। ਕੈਪਟਨ ਸਾਹਿਬ ਇੱਕ ਲੱਖ ਚਾਰ ਹਜ਼ਾਰ ਵੋਟ ਤੇ ਜਿੱਤ ਗਏ ਤੇ ਜਿਹੜਾ ਇੱਕ ਧੁਨੰਤਰ ਲੀਡਰ ਦੇਸ਼ ਦਾ ਅਕਾਲੀ ਇਹ ਗੱਲ ਕਹਿ ਕੇ ਲੈ ਕੇ ਆਏ ਸੀ ਤੁਸੀਂ ਸਿਰਫ ਕਾਗਜ਼ ਦਾਖਲ ਕਰਨੇ, ਜਿੱਤ ਦਾ ਸਰਟੀਫਿਕੇਟ ਤੁਹਾਡੇ ਪਹੁੰਚਾ ਦਿਆਂਗੇ ਅਸੀਂ,
ਹੂੰ
ਮੁੜ ਕੇ ਮੂੰਹ ਵਿਖਾਉਣ ਜੋਗੇ ਨਹੀਂ ਰਹੇ ਜੇਤਲੀ ਸਾਹਿਬ ਨੂੰ। ਤੇ ਜੇਤਲੀ ਸਾਹਿਬ ਨੇ ਫਿਰ ਦੇਣਾ ਤੇ ਉਹਨਾਂ ਨੂੰ ਕੀ ਸੀਗਾ? ਉਹਨਾਂ ਨੇ ਪਤਨੀ ਤੇ ਪਤਨੀ ਇਹ ਤੋਂ ਇਲਜ਼ਾਮ ਲਾਤੇ ਸੀ ਸਾਨੂੰ ਸਰਦਾਰਾਂ ਨੇ ਹਰਾਤਾ, ਅਕਾਲੀਆਂ ਨੇ ਹਰਾਤਾ, ਸਮਝਦੇ ਨਹੀਂ, ਪਤਨੀ ਦੇ ਇਲਜ਼ਾਮ ਸੀਗੇ। ਤੇ ਇਹ ਉਹਨੂੰ ਝਾਂਸੀ ਤੋਂ ਸਮਝ ਕੇ ਲੈ ਕੇ ਆਇਆ ਸੀ ਵੀ ਇਹ ਤੋਂ ਵੱਡਾ ਲੀਡਰ ਕੋਈ ਨਹੀਂ ਇੱਥੇ ਹੈਗਾ। ਛੇ ਮਹੀਨੇ ਨਾ ਤੇ ਅਕਾਲੀ ਦਲ ਵਾਲੇ ਤੇ ਨਾ ਉਹਦੀ ਪਾਰਟੀ ਜਿਹੜੇ ਇੱਥੋਂ ਅੰਮ੍ਰਿਤਸਰ ਦੇ ਸੀ ਉਹ ਮਿਲਣ ਗਏ ਸੀ ਉਹਨੂੰ ਜੇਤਲੀ ਨੂੰ। ਕਿਉਂ? ਜੇਤਲੀ ਸਾਹਿਬ ਰਾਜ ਸਭਾ ਦੇ ਮੈਂਬਰ ਵੀ ਸਨ, ਉਹਨਾਂ ਨੇ ਵਿੱਤ ਮੰਤਰੀ ਬਣਨਾ ਹੀ ਸੀ, ਬਣ ਗਏ। ਇਸੇ ਤਰ੍ਹਾਂ ਦੀ ਹਾਲਤ ਜਿਹੜੀ ਹੁਣ ਤਰਨ ਤਾਰਨ ਦੇ ਵਿੱਚ, ਤਰਨ ਤਾਰਨ ਹਰਮੀਤ ਨੂੰ ਸ਼ਾਮਲ ਕਰਾਇਆ ਸੀਗਾ ਆਮ ਆਦਮੀ ਪਾਰਟੀ ਦੇ ਵਿੱਚ ਆਪ ਮੁੱਖ ਮੰਤਰੀ ਨੇ। ਤੇ ਉਹਨੇ ਉਦੋਂ ਗੱਲ ਕਹੀ ਸੀ, ਵੇਖੋ ਮੈਂ ਹੁਣ ਪੱਲਾ ਫੜ ਲਿਆ ਆਮ ਆਦਮੀ ਪਾਰਟੀ ਦਾ, ਮੈਂ ਆਮ ਆਦਮੀ ਪਾਰਟੀ ਨਾਲ ਰਹੂੰਗਾ। ਠੀਕ ਪਹਿਲਾਂ ਮੈਂ ਅਕਾਲੀਆਂ ਨਾਲ ਸੀਗਾ। ਹੁਣ ਇਹ ਅਕਾਲੀ ਦਲ ਤੇ ਚਲੋ ਹੋ ਗਈ ਗੱਲ, ਦੂਜੇ ਪਾਸੇ ਹੁਣ ਇਹ ਉਮੀਦ ਨਹੀਂ ਸੀ ਉਹਨਾਂ ਨੂੰ ਵੀ ਸੰਦੀਪ ਦਾ ਭਰਾ ਮਨਦੀਪ ਜਿਹੜਾ ਚੋਣ ਮੈਦਾਨ ਚ ਆ ਜਾਊ। ਇਹਨਾਂ ਨੇ ਪਹਿਲਾਂ ਇਹ ਪ੍ਰਚਾਰ ਕੀਤਾ ਵੀ ਜਿਹੜੀ ਅੰਮ੍ਰਿਤਪਾਲ ਨੂੰ ਵੋਟ ਪਈ ਸੀ ਜਿਸ ਤਰੀਕੇ ਨਾਲ ਉਸ ਤਰੀਕੇ ਨਾਲ ਉਹਨੂੰ ਪੈਣੀ ਨਹੀਂ। ਅਕਾਲੀ ਦਲ ਨੇ ਆਪਣਾ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਬਾਦਲ ਵਾਲਿਆਂ ਨੇ ਜੁਲਾਈ ਚ ਅਨਾਉਂਸ ਕਰਤਾ ਸੀ।
ਹੁਣ ਸੰਦੀਪ ਸਿੰਘ ਆ ਗਿਆ, ਸੰਦੀਪ ਦਾ ਭਰਾ ਮਨਦੀਪ ਸਿੰਘ ਆ ਗਿਆ। ਮਨਦੀਪ ਨੇ ਜਦੋਂ ਪ੍ਰਚਾਰ ਸ਼ੁਰੂ ਕੀਤਾ ਤੇ ਲੋਕਾਂ ਦੀਆਂ ਭੀੜਾਂ ਦੀ ਹੇੜਾਂ ਦੀਆਂ ਹੇੜਾਂ ਨਾਲ ਤੁਰ ਪਈ, ਖਾਸ ਕਰਕੇ ਨੌਜਵਾਨ ਲੋਕ। ਨੌਜਵਾਨ ਉਹਨਾਂ ਦੀ ਵੱਡੀ ਗਿਣਤੀ 'ਚ ਜਦੋਂ ਉਹਨਾਂ ਨੇ ਕਾਗਜ਼ ਦਾਖਲ ਕਰਨੇ ਉਦੋਂ ਵੀ ਆਏ ਤੇ ਜਦੋਂ ਪਹਿਲਾਂ ਉਹ ਇਕੱਠੇ ਹੋਏ ਉਦੋਂ ਵੀ ਆਏ। ਜਦੋਂ ਉਹਨਾਂ ਛੇਹਰਟੇ ਤੋਂ ਲੈ ਕੇ ਬਾਬਾ ਬੁੱਢਾ ਤਰਨਤਾਰਨ ਤੱਕ ਇੱਕ ਮਾਰਚ ਕੀਤਾ ਸੀਗਾ, ਮੱਥਾ ਟੇਕਿਆ ਸੀਗਾ ਅਕਾਲ ਤਖਤ ਤੇ ਅਰਦਾਸ ਕਰਨ ਤੋਂ ਬਾਅਦ ਮੁੜ ਕੇ ਉਹਦੇ ਵਿੱਚ ਸ਼ਾਮਲ ਹੋਏ। ਹੁਣ ਜਦੋਂ ਬਕਾਇਦਾ ਤੌਰ ਤੇ ਉਹ 'ਚ ਸ਼ਾਮਲ ਹੁੰਦੇ ਨੇ ਤੇ ਫਿਰ ਸਾਰਿਆਂ ਨੂੰ ਪਿੱਛੂ ਪੈਂਦੇ ਵੀ ਬਣ ਕੀ ਗਿਆ। ਅਕਾਲੀ ਦਲ ਬਾਦਲ ਵਾਲੇ ਸੋਚਿਆ ਵੀ ਸਾਡੇ ਕੋਲ ਇੱਕ ਪੱਤਾ ਰਹਿ ਗਿਆ, ਉਹ ਖੇਡ ਲਈਏ ਅਸੀਂ। ਉਹਨਾਂ ਨੇ ਪੱਤਾ ਇਹ ਖੇਡਿਆ ਵੀ ਬੀਬੀ ਸੁਖਵਿੰਦਰ ਕੌਰ ਤੇ ਧਰਮੀ ਫੌਜੀ ਦੀ ਪਤਨੀ ਹੈ ਜੀ, ਸ਼ਾਇਦ ਜਸਵੰਤ ਸਿੰਘ ਨਾਂ ਉਹਨਾਂ ਦਾ ਮੈਨੂੰ ਯਾਦ ਨਹੀਂ, ਉਹ ਪੱਤਾ ਖੇਡਿਆ ਉਹਨਾਂ ਨੇ। ਅੱਜ ਤੱਕ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੇ ਸਾਢੇ ਸੱਤ ਸੌ ਤੋਂ ਵੱਧ ਧਰਮੀ ਫੌਜੀ ਨੇ ਤੇ ਸ਼੍ਰੋਮਣੀ ਕਮੇਟੀ ਦੇ ਤਿੰਨ ਸੌ ਸਤਵੰਜਾ ਨੂੰ ਮਾਨਤਾ ਦਿੱਤੀ। ਬਾਕੀ ਬਲਦੇਵ ਸਿੰਘ ਹੋਰੀ ਸਾਡੇ ਜਿਹੜੇ ਪ੍ਰਧਾਨ ਨੇ ਇਹਨਾਂ ਦੇ, ਉਹ ਕਈ ਵਾਰ ਰੌਲਾ ਪਾਉਂਦੇ ਨੇ, ਜਾ ਕੇ ਮੰਗ ਪੱਤਰ ਦਿੰਦੇ ਪ੍ਰਧਾਨ ਨੂੰ, ਸਾਡੀ ਗੱਲ ਸੁਣੋ, ਸੁਣਨ ਲਈ ਤਿਆਰ ਨਹੀਂ ਪਏਗਾ। ਹੁਣ ਧਰਮੀ ਫੌਜੀ ਵੀ ਇਹ ਗੱਲ ਕਹਿੰਦੇ ਆ, ਕਹਿੰਦੇ ਸਾਨੂੰ ਇਸ ਗੱਲ ਦੀ ਠੀਕ ਆ, ਗਿਲਾ ਜ਼ਰੂਰ ਆ ਵੀ ਬੀਬੀ ਖੜ ਗਈ ਹੈ, ਬੀਬੀ ਨੂੰ ਬਹਿ ਜਾਣਾ ਚਾਹੀਦਾ। ਕਿਉਂ ਦੋ ਦੂਜੇ ਪਾਸੇ ਸੰਦੀਪ ਦੇ ਇੱਕ ਨਹੀਂ ਦੋ ਗੰਦ ਸਮਾਜ ਦੇ ਤੇ ਸਿੱਖਾਂ ਦੇ ਦੋਸ਼ੀ ਮਗਰੋਂ ਲਾਏ ਨੇ, ਦੋ ਗੰਦ, ਇਸ ਕਰਕੇ ਉਹਦਾ ਹੱਕ ਬਣਦਾ। ਤੇ ਬੀਬੀ ਸੁਖਵਿੰਦਰ ਕੌਰ ਕਹਿੰਦੀ ਜੀ ਮੈਂ ਤਾਂ ਪਹਿਲਾਂ ਖੜੀ ਸੀ, ਇਹ ਤਾਂ ਬਾਅਦ ਚ ਆਇਆ। ਲੇਕਿਨ ਧਰਮੀ ਫੌਜੀ ਇਹ ਗੱਲ ਕਹਿੰਦੇ ਆ ਵੀ ਬੀਬੀ ਜਿਹਨੇ ਤੈਨੂੰ ਉਮੀਦਵਾਰ ਬਣਾਇਆ, ਪਰ ਇਹਨੂੰ ਪੁੱਛ ਪਿਛਲੇ ਪੈਂਤੀ ਸਾਲਾਂ ਦੇ ਵਿੱਚ ਜਾਂ ਚਾਲੀ ਸਾਲਾਂ ਦੇ ਵਿੱਚ ਤੂੰ ਕਿੰਨੇ ਜਿਹੜੇ ਧਰਮੀ ਫੌਜੀ ਨੂੰ ਟਿਕਟਾਂ ਦਿੱਤੀਆਂ ਸੀ, ਦੱਸ ਦਿੱਤੀਆਂ, ਇਹ ਵੋਟਾਂ ਪਾ ਦਿਆਂਗੇ ਅਸੀਂ। ਹੁਣ ਧਰਮੀ ਫੌਜੀ ਵੀ ਦੋ ਤਿੰਨ ਧੜਿਆਂ 'ਚ ਵੰਡੇ ਗਏ, ਕੁਛ ਮਨਦੀਪ ਨਾਲ ਖੜ ਗਏ, ਕੁਛ ਬੀਬੀ ਨਾਲ ਖੜ ਗਏ। ਇਹਦੇ ਵਿੱਚ ਜਿਸ ਤਰੀਕੇ ਨਾਲ ਲੋਕਾਂ ਦਾ ਵਿੱਚੋਂ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ, ਜੋ ਸਾਡੇ ਕੋਲ ਰਿਪੋਰਟਾਂ ਆ ਰਹੀਆਂ ਨੇ, ਹਰਮੀਤ ਸਿੰਘ ਸੰਧੂ ਦੇ ਵਿੱਚ ਤੇ ਮਨਦੀਪ ਦੇ ਵਿੱਚ ਇੱਕ ਫਸਵਾਂ ਮੁਕਾਬਲਾ ਹੋਏਗਾ, ਫਸਵਾਂ।
ਕਿਉਂ ਅਸੀਂ ਹਰਮੀਤ ਦੀ ਤਾਕਤ ਨੂੰ ਘਟਾ ਕੇ ਨਹੀਂ ਵੇਖ ਸਕਦੇ। ਇੱਕ ਤੇ ਉਹ ਪੰਜ ਵਾਰੀ ਚੋਣ ਲੜ ਚੁੱਕਾ ਵਾ, ਤਿੰਨ ਵਾਰੀ ਐਮ ਐਲ ਏ ਬਣ ਚੁੱਕਾ, ਛੇਵੀਂ ਵਾਰੀ ਚੋਣ ਲੜ ਰਿਹਾ ਵਾ। ਉਹਨੂੰ ਪਤਾ ਵੀ ਕਿਹੜੀ ਵੋਟ ਕਿੱਥੋਂ ਕਿਵੇਂ ਨਿਕਲਣੀ। ਉਹਨਾਂ ਹਰ ਪ੍ਰਕਾਰ ਦੇ ਹੱਥ ਕੰਡੇ ਵਰਤਨੇ ਆ, ਤੁਹਾਡੇ ਸਾਹਮਣੇ ਹੀ ਆ। ਉਹਨੇ ਕਹਿਤਾ ਨਾ ਵੀ ਸ਼ਾਮ ਦੰਡ ਭੇਦ ਸਭ ਕੁਝ ਵਰਤਾਂਗੇ ਅਸੀਂ।
ਬਿਲਕੁਲ।
ਇੱਥੋਂ ਤੱਕ ਵੀ ਕਿਹਾ ਗਿਆ, ਜਿਹੜਾ ਪਰਵਿੰਦਰ ਸਿੰਘ ਕਿਤਨਾ, ਉਹ ਕਹਿੰਦਾ ਵੀ ਅੱਜ ਕੱਲ੍ਹ ਲਾਇਸੈਂਸ ਜਿਹੜੇ ਬਣ ਰਹੇ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਬਣ ਰਹੇ ਆ। ਕਿ ਜਿਹੜੀ ਗੱਲ ਸਿਸੋਦੀਆ ਨੇ ਕਹੀ ਵੀ ਕੋਈ ਲੜਾਈ ਝਗੜਾ ਦੰਗਾ ਫਸਾਦ ਕਰਨਾ ਪਰ ਅਸੀਂ ਕਰਾਂਗੇ, ਪਰ ਚੋਣ ਜਿੱਤਾਂਗੇ ਅਸੀਂ, ਬਾਕੀ ਕਿਸੇ ਲਾਇਸੈਂਸ ਨਹੀਂ ਬਣ ਰਹੇ। ਇਸ ਕਰਕੇ ਜਿਹੜਾ ਮਨਦੀਪ ਆ, ਮਨਦੀਪ ਨੂੰ ਉੱਥੇ ਕਾਫੀ ਹੁੰਗਾਰਾ ਮਿਲ ਰਿਹਾ। ਜੋ ਸਾਡੇ ਕੋਲ ਰਿਪੋਰਟਾਂ ਆਉਂਦੀਆਂ, ਅਸੀਂ ਨਹੀਂ ਕਹਿੰਦੇ ਵੀ ਜੇਤੂ ਆਓ, ਅਸੀਂ ਕਹਿੰਦੇ ਟੱਕਰ ਫਸਮੀ ਹੋਵੇਗੀ, ਜਿਹੜਾ ਜਿੱਤੂਗਾ ਥੋੜੇ ਵੋਟਾਂ ਜਿੱਤੂਗਾ। ਲੇਕਿਨ ਲੋਕ ਲੋਕ ਤੁਸੀਂ ਜੇ ਵੀਹਾਂ ਬੰਦਿਆਂ ਨੂੰ ਪੁੱਛੋ ਤਾਂ ਜੇ ਪੰਦਰਾਂ ਬੰਦੇ ਕਹਿਣਗੇ ਜੀ ਅਸੀਂ ਤੇ ਦੇਖੋ ਜੀ ਮਨਦੀਪ ਸੰਦੀਪ ਨੂੰ ਵੋਟ ਪਾਉਣੀ, ਸੰਦੀਪ ਜਿੱਤੂਗਾ। ਉਹ ਲੋਕਾਂ ਬੜੀ ਜਜ਼ਬਾਤੀ ਲੋਕਾਂ ਦਾ ਇਲਾਕਾ ਵਾ। ਉਹ ਲੋਕ ਇਹ ਨਹੀਂ ਵੇਖਦੇ ਵੀ ਸਾਡਾ ਫਾਇਦਾ ਕਿ ਨੁਕਸਾਨ, ਉਹ ਕਹਿੰਦੇ ਕੁਰਬਾਨੀ ਕਿਹਨੇ ਕੀਤੀ? ਕੁਰਬਾਨੀ ਵੱਡੀ ਤਾਂ ਇਸ ਵੇਲੇ ਸੰਦੀਪ ਦੀ ਹੈ। ਦੋ ਕਤਲ ਉੱਤੇ ਪੈ ਗਏ, ਬਾਹਰ ਉਹਨੇ ਆਉਣਾ ਨਹੀਂ। ਚੰਗਾ ਕੀਤਾ ਇਹਨਾਂ ਨੂੰ, ਉਹਦੇ ਭਰਾ ਨੂੰ ਖੜਾ ਕਰਦੇ, ਉਹਨੂੰ ਖੜਾ ਕਰਦੇ, ਪਰ ਜਿੱਤ ਜਾਂਦਾ ਮਤਲਬ ਕਰਦਾ ਕੀ? ਇਸ ਕਰਕੇ ਤਰਨ ਤਾਰਨ ਦੇ ਵਿੱਚ ਜਿਹੜਾ ਸਾਡੀ ਜੋ ਇਨਫੋਰਮੇਸ਼ਨ ਆ, ਮਨਦੀਪ ਦਾ ਤੇ ਹਾਕਮ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਫਸਵਾਂ ਮੁਕਾਬਲਾ ਹੋਏਗਾ ਜੀ।
ਭੱਟ ਸਾਹਿਬ, ਆਪਾਂ ਅੱਗੇ ਵਧੀਏ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੂਰਨ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਖਬਰਾਂ ਇਹ ਆ ਵੀ ਕਹਿੰਦੇ ਇੱਕ ਵਾਰੀ ਇਹਨਾਂ ਦੀ ਫੇਰ ਤਾਜਪੋਸ਼ੀ ਜਿਹੜੀ ਆ ਕੀਤੀ ਜਾਵੇਗੀ। ਪਹਿਲਾਂ ਇਹਨਾਂ ਨੇ ਸਵੇਰੇ ਸਵੇਰੇ ਇੱਕ ਵਾਰੀ ਤੜਕੇ ਪੌਣੇ ਤਿੰਨ ਵਜੇ ਕੀਤੀ ਸੀ, ਹੁਣ ਕਹਿੰਦੇ ਵੀ ਫੇਰ ਕਰਾਂਗੇ ਜੀ।
ਪਹਿਲੀ ਗੱਲ ਤੇ ਆ ਵੀ ਦਮਦਮੀ ਟਕਸਾਲ, ਬੁੱਢਾ ਦਲ ਜਿਹੜੇ ਹੈਗੇ ਸੀ ਸਾਡੇ ਆਪਣੇ ਉਹ ਬਿਧੀ ਚੰਦ ਛੀਨਾ ਤੇ ਉਹ ਜਥੇਬੰਦੀਆਂ ਨੇ ਵਿਰੋਧ ਕੀਤਾ ਸੀ ਇਹਦੀ, ਕੁਲਦੀਪ ਸਿੰਘ ਗੜਗੱਜ ਦਾ ਸੀ ਜਥੇਦਾਰ ਨਹੀਂ ਮੰਨਦੇ ਇਹਨੂੰ। ਤੇ ਦਮਦਮੀ ਟਕਸਾਲ ਨੇ ਆਪਣੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਅਨੰਦਪੁਰ ਸਾਹਿਬ ਵਿਖੇ ਇੱਕ ਮੀਟਿੰਗ ਵੀ ਕੀਤੀ ਸੀ, ਕਾਫੀ ਹੰਗਾਮੀ ਮੀਟਿੰਗ ਹੋਈ ਸੀ।
ਹੂੰ।
ਉਸ ਤੋਂ ਬਾਅਦ ਵੀ ਦਮਦਮੀ ਟਕਸਾਲ ਨੇ ਇੱਕ ਇਹਦੀ ਨਿਯੁਕਤੀ ਦੇ ਖਿਲਾਫ ਮਾਰਚ ਵੀ ਕੀਤਾ ਸੀ, ਧਰਨਾ ਵੀ ਦਿੱਤਾ ਸੀ ਸ਼੍ਰੋਮਣੀ ਕਮੇਟੀ ਦਫ਼ਤਰ ਦੇ ਬਾਹਰ ਜਦੋਂ ਇਹਨਾਂ ਦਾ ਇਜਲਾਸ ਚੱਲ ਰਿਹਾ ਸੀਗਾ। ਇਜਲਾਸ ਸਮੇਂ ਜਿਹੜਾ ਸੀਗਾ ਉਹ ਇਜਲਾਸ ਖਤਮ ਹੋ ਗਿਆ ਸੀ ਜਦੋਂ ਇਹ ਪੁੱਜੇ ਸੀਗੇ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਆ ਕੇ ਇਹਨਾਂ ਦਾ ਮੰਗ ਪੱਤਰ ਜਿਹੜਾ ਸੀ ਧਰਨੇ 'ਚੋਂ ਆ ਕੇ ਲਿਆ ਸੀ।
ਤੇ ਛੇ ਜੂਨ ਨੂੰ ਤੁਹਾਨੂੰ ਪਤਾ ਹੋਏਗਾ, ਛੇ ਜੂਨ ਨੂੰ ਭਾਈ ਗੜਗੱਜ ਨੂੰ ਅਕਾਲ ਤਖਤ ਤੋਂ ਸੰਦੇਸ਼ ਨਹੀਂ ਪੜ੍ਹਨ ਦਿੱਤਾ ਗਿਆ ਸੀ।
ਬਿਲਕੁਲ ਠੀਕ ਗੱਲ ਹੈ।
ਔਰ ਇਹਨਾਂ ਨੇ ਕਿਹਾ ਸੀ ਜੀ ਮੈਂ ਆਪਣੀ ਅਰਦਾਸ 'ਚ ਗੱਲ ਕਰਦੀ ਹੈ, ਤੇ ਅਸੀਂ ਇਹ ਗੱਲ ਦਾ ਵਿਰੋਧ ਕੀਤਾ ਸੀ। ਅਰਦਾਸ ਜੋਦੜੀ ਹੁੰਦੀ ਗੁਰੂ ਅੱਗੇ, ਉਹਦੇ ਵਿੱਚ ਤੁਸੀਂ ਆਪਣੀ ਗੱਲ ਨਹੀਂ ਰੱਖ ਸਕਦੇ, ਉੱਥੇ ਜੋਦੜੀ ਕਰ ਸਕਦੇ, ਸੱਚੇ ਪਾਤਸ਼ਾਹ ਮਿਹਰ ਕਰੇ। ਤੁਸੀਂ ਕਹਿੰਦੇ ਮੈਂ ਅਰਦਾਸ ਕਰਤੀ, ਗੱਲ ਵਿਰੋਧ ਹੋਇਆ ਸੀ ਗੱਲ ਦਾ ਵੀ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਫਿਰ ਕਾਰਵਾਈ ਕਰੇ ਕੌਣ? ਹੁਣ ਕੱਲ ਬਕਾਇਦਾ ਤੌਰ ਤੇ ਅਕਾਲ ਤਖਤ ਦੇ ਉੱਤੇ ਬੰਦੀ ਛੋੜ ਦਿਵਸ ਦੇ ਜਿਹੜਾ ਇਹਨਾਂ ਨੇ ਸੰਦੇਸ਼ ਪੜ੍ਹਿਆ ਉਹ ਪੜ੍ਹਿਆ ਦਰਸ਼ਨੀ ਡਿਉਢੀ ਤੋਂ, ਅਕਾਲ ਤਖਤ ਤੋਂ ਨਹੀਂ ਪੜ੍ਹਿਆ, ਪੜ੍ਹਨਾ ਅਕਾਲ ਅਕਾਲ ਤਖਤ ਤੋਂ ਨਹੀਂ ਪੜ੍ਹਿਆ, ਤੇ ਉਹਦਾ ਵਿਰੋਧ ਪੰਥਕ ਜਥੇਬੰਦੀ ਨੇ ਕੀਤਾ ਵੀ ਨਹੀਂ ਸੰਦੇਸ਼ ਪੜ੍ਹਨ ਦਾ। ਸੰਦੇਸ਼ ਪੜ੍ਹਨ ਤੋਂ ਬਾਅਦ ਜਿਹੜੀ ਹਰ ਸਾਲ ਬੰਦੀ ਛੋੜ ਦਿਵਸ ਦੀਵਾਲੀ ਦੇ ਉੱਤੇ ਜਿਹੜਾ ਵਾ ਉਹ ਵੱਖ-ਵੱਖ ਸੰਪਰਦਾਇਆਂ ਨੂੰ ਸਨਮਾਨਿਤ ਕੀਤਾ ਜਾਂਦਾ। ਤੇ ਕੱਲ ਜਦੋਂ ਸਨਮਾਨਿਤ ਕਰਨ ਦੀ ਵਾਰੀ ਆਈ ਤੇ ਜਥੇਬੰਦੀ ਨੇ ਕਹਿ ਦਿੱਤਾ ਭਾਈ ਤੈਨੂੰ ਅਸੀਂ ਜਥੇਦਾਰ ਨਹੀਂ ਮੰਨਦੇ, ਤੈਨੂੰ ਅਸੀਂ, ਤੂੰ ਸਾਨੂੰ ਤੇਰੇ ਕੋਲ ਸਨਮਾਨ ਨਹੀਂ ਲੈਣਾ ਸੀ। ਤੇ ਫਿਰ ਇਹਨਾਂ ਵਿਚਕਾਰ ਰਸਤਾ ਲੱਭਿਆ, ਉਹ ਲੱਭ ਕੇ ਤੇ ਬਕਾਇਦਾ ਤੌਰ ਤੇ ਜਿਹੜੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਤੇ ਸਾਬਕਾ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ, ਉਹਨਾਂ ਕੋਲ ਸਨਮਾਨ ਦਵਾ।
ਹੂੰ
ਮਰਿਆਦਾ ਦੀ ਉਲੰਘਣਾ ਨਾ, ਜਥੇਦਾਰ ਅਕਾਲ ਤਖਤ ਸਰੂਪੇ ਦਿੰਦਾ ਹੁੰਦਾ ਸੀ, ਇਹ ਮਰਿਆਦਾ ਦੀ ਉਲੰਘਣਾ ਵਾ।
ਜੀ।
ਫਿਰ ਉਸ ਸਮੇਂ ਫੈਸਲਾ ਆਇਆ ਵੀ ਭਾਈ ਤੁਸੀਂ ਤਾਜਪੋਸ਼ੀ ਦੁਬਾਰਾ ਕਰ ਲਓ, ਸਾਨੂੰ ਹੀ ਬੁਲਾ ਲਓ, ਅਸੀਂ ਇਹਨੂੰ ਸਰੂਪੇ ਦੇ ਦਿਆਂਗੇ ਤੇ ਮਾਨਤਾ ਦੇ ਦਿਆਂਗੇ। ਉਸ ਮਾਨਤਾ ਨੂੰ ਲੈ ਕੇ ਜਿਹੜੀ ਪਹਿਲੀ ਮਾਨਤਾ ਸੀ ਉਹਨੂੰ ਕੱਟ ਕਰਕੇ, ਉਹਨੂੰ ਪਾਸੇ ਕਰਕੇ ਹੁਣ ਪੰਜੀ ਅਕਤੂਬਰ ਨੂੰ ਇੱਕ ਬਕਾਇਦਾ ਤੌਰ ਤੇ ਸਮਾਗਮ ਜਿਹੜਾ ਵਾ ਰੱਖਿਆ ਗਿਆ ਵਾ ਅਨੰਦਪੁਰ ਸਾਹਿਬ। ਉੱਥੇ ਭਾਈ ਗੜਗੱਜ ਨੂੰ ਵੱਖ-ਵੱਖ ਜਥੇਬੰਦੀਆਂ ਉਹ ਸਨਮਾਨਿਤ ਕਰਨਗੀਆਂ, ਸਰੂਪੇ ਦੇਣਗੀਆਂ ਤੇ ਸਰੂਪੇ ਦੇਣ ਤੋਂ ਬਾਅਦ ਜਿਹੜਾ ਸੀ ਉਹਨਾਂ ਨੂੰ ਮਾਨਤਾ ਮਿਲ ਜਾਏਗੀ ਤੇ ਫਿਰ ਰੂਟੀਨ ਵਾਂਗੂ ਕੰਮ ਸ਼ੁਰੂ ਹੋ ਜਾਏਗਾ, ਫਿਰ ਵਿਰੋਧ ਨਹੀਂ ਕੋਈ ਕਰੇਗਾ। ਜਦੋਂ ਕੱਲ ਜਥੇਬੰਦੀਆਂ ਇਕੱਠੀਆਂ ਹੋਈਆਂ ਉੱਥੇ ਕਿਹਾ ਗਿਆ ਸਟੇਜ ਤੋਂ ਵੀ ਇੱਥੇ ਦਮਦਮੀ ਟਕਸਾਲ ਵਾਲੇ ਵੀ ਬੈਠੇ ਨੇ। ਬਾਬਾ ਬਲਬੀਰ ਸਿੰਘ ਬੁੱਢਾ ਦਲ ਦਾ ਤਾਂ ਹੈਗਾ ਹੀ ਸੀਗਾ।
ਜੀ।
ਬੁੱਢਾ ਦਲ ਦਾ ਮੁਖੀ ਦੀ ਇਹ ਡਿਊਟੀ ਹੁੰਦੀ ਹੈ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਲੇਕਿਨ ਜਿੱਥੇ ਮਰਿਆਦਾ ਦੀ ਉਲੰਘਣਾ ਹੁੰਦੀ ਉੱਥੇ ਡਟ ਜਾਵੇ। ਉੱਥੇ ਬੁੱਢਾ ਦਲ ਦਾ ਮੁਖੀ ਅਕਾਲੀ ਫੂਲਾ ਸਿੰਘ ਸੀਗਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹ ਲਾਈ ਹੈ ਨਾ, ਉਹਦੀ ਤਨਖਾਹ ਲਾਉਣ ਤੋਂ ਬਾਅਦ ਜਿਹੜੀ ਉਹਦੀ ਗੁਰੂ ਘਰ ਦੇ ਵਿੱਚ ਪ੍ਰਸ਼ਾਦ ਹੁੰਦਾ ਸੀ ਉਹ ਸਰਕਾਰੀ ਖਜ਼ਾਨੇ ਤੋਂ ਰਸਦ ਆਉਂਦੀ ਸੀ, ਫਿਰ ਆਉਂਦਾ ਸੀ। ਤੇ ਅਕਾਲੀ ਫੂਲਾ ਸਿੰਘ ਨੇ ਬੰਦ ਕਰ ਦਿੱਤਾ ਉਹਨੂੰ। ਉਹਨੇ ਕਿਹਾ ਸੰਗਤ ਆਪੇ ਕਰੇਗੀ। ਜਦੋਂ ਪਰਚੀ ਸਿਸਟਮ ਸ਼ੁਰੂ ਹੋਇਆ, ਪਰਚੀ ਕਟਾਓ ਤੇ ਪ੍ਰਸ਼ਾਦ ਲਓ, ਤੋਂ ਪਰਚੀ ਸਿਸਟਮ ਸ਼ੁਰੂ ਹੋਇਆ ਸੀਗਾ।
ਹੂੰ
ਤੇ ਜਦੋਂ ਉਹਨੂੰ ਮਾਫੀ ਮਿਲ ਗਈ, ਸਭ ਕੁਝ ਹੋ ਗਿਆ, ਉਹਨੇ ਕਿਹਾ ਜੀ ਮੇਰੀ ਸੇਵਾ ਬਹਾਲ ਕਰ ਦਿਓ। ਕਹਿੰਦੇ ਨੋ, ਅਕਾਲ ਤਖਤ ਤੋਂ ਫੈਸਲੇ ਸੁਣਾਏ ਜਾਂਦੇ ਆ, ਵਾਪਸ ਨਹੀਂ ਲਏ ਜਾਂਦੇ। ਇਸ ਕਰਕੇ ਅਕਾਲ ਤਖਤ ਤੋਂ ਫੈਸਲੇ ਸੁਣਾਏ ਜਾਂਦੇ, ਉਹ ਵਾਪਸ ਨਹੀਂ ਲਏ ਜਾਂਦੇ। ਤੇ ਜਥੇਬੰਦੀਆਂ ਨੇ ਵੀ ਜਿਹੜਾ ਸੀ, ਮੈਂ ਸੋਚਦਾ ਵੀ ਪਹਿਲਾਂ ਤੁਸੀਂ ਬੜਾ ਵੱਡਾ ਸਟੈਂਡ ਲਿਆ ਕਿ ਸਾਨੂੰ ਇਹ ਮਨਜ਼ੂਰ ਨਹੀਂ, ਜਥੇਦਾਰ ਪਹਿਲੇ ਜਥੇਦਾਰ ਬਹਾਲ ਕਰੋ। ਜਿਨ੍ਹਾਂ ਦੀ ਬਹਾਲੀ ਦੀ ਗੱਲ ਕਰਦੇ ਉਹਨਾਂ ਨੇ ਜਥੇਦਾਰ ਮੰਨ ਲਿਆ ਉਹਨੂੰ ਵੀ ਤੂੰ ਜਥੇਦਾਰ, ਬਾਕੀ ਕੀ ਰਹਿ ਗਿਆ।
ਹੂੰ
ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਵੱਖ-ਵੱਖ ਸੰਪਰਦਾਇਆਂ ਨੂੰ ਪੱਤਰ ਲਿਖ ਦਿੱਤੇ ਆ ਵੀ ਪੰਜੀ ਤਰੀਕ ਨੂੰ, ਪੰਜੀ ਅਕਤੂਬਰ ਨੂੰ ਅਨੰਦਪੁਰ ਸਾਹਿਬ ਵਿਖੇ ਇੱਕ ਸਮਾਗਮ ਹੋਵੇਗਾ ਤੇ ਉਸ ਸਮਾਗਮ ਦੇ ਵਿੱਚ ਵਿੱਚ ਗਿਆਨੀ ਕੁਲਦੀਪ ਸਿੰਘ ਨੂੰ ਵੱਖ-ਵੱਖ ਜਥੇਬੰਦੀਆਂ ਸਰੂਪੇ ਦੇ ਕੇ ਸਨਮਾਨਿਤ ਕਰਨਗੀਆਂ ਤੇ ਉਹਨਾਂ ਦੀ ਤਾਜਪੋਸ਼ੀ ਉਸ ਦਿਨ ਹੋਏਗੀ। ਜੀ।
ਤੇ ਭੱਟੀ ਸਾਹਿਬ, ਹੁਣ ਆਪਾਂ ਗੱਲ ਕਰੀਏ ਐਚ ਐਸ ਭੁੱਲਰ ਦੀ, ਬਰਖਾਸਤ ਜਿਹੜੇ ਆਈ ਪੀ ਐਸ ਅਫਸਰ ਨੇ, ਉਹਨਾਂ ਨੂੰ ਅੱਜ ਉਹਨਾਂ ਦੇ ਪਿਤਾ ਜਿਨ੍ਹਾਂ ਨੇ ਉਹਨਾਂ ਨੂੰ ਡੀਐਸਪੀ ਭਰਤੀ ਕਰਾਇਆ ਸੀ, ਜਦੋਂ ਜੇਲ੍ਹ 'ਚ ਮਿਲਣ ਗਏ ਹੋਣਗੇ ਤਾਂ ਉਸ ਵੇਲੇ ਕੀ ਨਜ਼ਾਰਾ ਹੋਊਗਾ ਵੀ ਇਸ ਬੇਟੇ ਨੂੰ ਮੈਂ ਡੀਐਸਪੀ ਭਰਤੀ ਕਰਾਇਆ ਸੀ ਸੰਨ ਤਰਿਆਨਵੇਂ ਦੇ ਵਿੱਚ, ਮੁੱਖ ਮੰਤਰੀ ਨੂੰ ਕਿਹਾ, ਸਿਫਾਰਸ਼ਾਂ ਪਵਾਈਆਂ, ਪੀਪੀਐਸਸੀ ਇਗਨੋਰ ਕੀਤੀ ਤੇ ਅੱਜ ਇਹ ਮੁੰਡਾ ਮੇਰਾ ਜੇਲ੍ਹ ਦੇ ਵਿੱਚ ਹੈ, ਤੇ ਜਦੋਂ ਲੋਕਰ ਖੁੱਲੇ ਆ ਤੇ ਵਿੱਚੋਂ ਰਜਿਸਟਰੀਆਂ ਦੇ ਰਜਿਸਟਰੀਆਂ ਨਿਕਲੀਆਂ ਆਉਂਦੀਆਂ, ਉਹ ਵੀ ਪੈਸਾ ਹੀ ਆ।
ਫਤਿਹ ਜੰਗ ਬਾਜਵਾ, ਉਹਦਾ ਮੁੰਡਾ, ਇੱਕ ਪਾਂਡੇ ਦਾ ਮੁੰਡਾ ਲੁਧਿਆਣੇ ਵਾਲੇ ਦਾ, ਇਹ ਦੋ ਮੁੰਡੇ ਵੀ ਇਸੇ ਤਰ੍ਹਾਂ ਡੀਐਸਪੀ ਸਿੱਧੇ ਭਰਤੀ ਕੀਤੇ ਗਏ ਸੀ, ਲੇਕਿਨ ਰੌਲਾ ਇੰਨਾ ਕੁ ਮੀਡੀਆ ਨੇ ਪਾਤਾ ਸੀ ਇਹਨਾਂ ਨੂੰ ਵਾਪਸ ਲੈਣੇ। ਲੇਕਿਨ ਬਿੱਟੂ ਆਪਣੇ ਭਰਾ ਨੂੰ ਭਰਤੀ ਵੀ ਕਰਾ ਗਿਆ ਰੌਲਾ ਰੁਪਏ ਦੇ ਵਿੱਚ ਤੇ ਉਹਨੂੰ ਮਨਜ਼ੂਰੀ ਵੀ ਦਵਾ ਗਿਆ, ਲੇਕਿਨ ਇਹਨਾਂ ਦੋ ਬੰਦਿਆਂ ਦੀ ਮਿਲ ਸਕੀ ਸੀ। ਉੱਨੀ ਸੌ ਤਰਾਨਵੇਂ ਦੇ ਵਿੱਚ ਤਰਸ ਦੇ ਆਧਾਰ ਤੇ ਨੌਕਰੀ ਜਦੋਂ ਹਰਚਰਨ ਸਿੰਘ ਭੁੱਲਰ ਨੂੰ ਮਿਲਦੀ ਆ, ਇਸ ਕਰਕੇ ਮਿਲਦੀ ਆ ਵੀ ਇਹਦੇ ਦਾਦਾ ਜੀ ਰੰਗਾ ਸਿੰਘ ਤੇ ਇਹਦੇ ਚਾਚਾ ਜੀ ਗਹਿਲ ਸਿੰਘ ਨੂੰ ਬਕਾਇਦਾ ਤੌਰ ਤੇ ਖਾੜਕੂ ਜਥੇਬੰਦੀ ਭਾਈ ਗੁਰਬਚਨ ਸਿੰਘ ਮਾਣੋਚਾਲ ਦੀ ਉਹ ਉਹਨੂੰ ਅਗਵਾ ਕਰ ਲੈਂਦੀ ਹੈ। ਉਹ ਮਹੀਨਾ ਭਰ ਅਗਵਾ ਰਹਿੰਦੇ, ਮਹੀਨੇ ਬਾਅਦ ਛੁੱਟ ਕੇ ਆਉਂਦੇ ਆ ਤੇ ਉਹਦੇ ਬਿਹਾਫ ਦੇ ਉੱਤੇ ਵੀ ਇਹ ਵੀ ਅੱਤਵਾਦ ਪੀੜਤ ਨੇ, ਇਹ ਸ਼ਬਦ ਵਰਤੇ ਸੀਗੇ, ਇਹ ਅੱਤਵਾਦ ਪੀੜਤ ਨੇ ਤੇ ਇਹਨਾਂ ਨੂੰ ਤਰ ਤਰਸ ਦੇ ਆਧਾਰ ਤੇ ਅਸੀਂ ਨੌਕਰੀ ਦੇ ਰਹੇ। ਉਸ ਖਾਤੇ 'ਚ ਨੌਕਰੀ ਮਿਲੀ ਸੀ ਇਹਨਾਂ ਨੂੰ।
ਤੇ ਜੇ ਕਿਤੇ ਮੈਂ ਪੜ੍ਹ ਲਿਆ ਸੀ, ਕਿਹਦਾ ਮੈਨੂੰ ਨਾਮ ਭੁੱਲ ਗਿਆ, ਉਹਨੇ ਕਿਹਾ ਵੀ ਜੇ ਕਿਤੇ ਉੱਦਾਂ ਭਰਤੀ ਹੁੰਦੀ ਤੇ ਇਹਨੂੰ ਕਿਸੇ ਸਿਪਾਹੀ ਭਰਤੀ ਨਹੀਂ ਸੀ ਕਰਨਾ, ਇੰਨਾ ਡਫੜ ਆਦਮੀ ਸੀਗੇ। ਚਲੋ ਅਸੀਂ ਨਹੀਂ ਕਹਿੰਦੇ ਕੀ ਹੈ ਕੀ ਨਹੀਂ, ਲੇਕਿਨ ਉਹ ਇਸ ਤਰੀਕੇ ਨਾਲ ਭਰਤੀ ਹੋ ਗਿਆ। ਤੇ ਉਸ ਤੋਂ ਬਾਅਦ ਇਹਨੂੰ ਐਸਐਸਪੀ ਜਦੋਂ ਡੀਜੀਪੀ ਬਣ ਜਾਂਦੇ ਮਹਿਲ ਸਿੰਘ ਭੁੱਲਰ, ਇਹਨਾਂ ਦੀ ਪਤਨੀ ਬਹੁਤ ਜ਼ੋਰ ਲਾਉਂਦੀ ਵੀ ਡੀ ਇਹਨੂੰ ਐਸਐਸਪੀ ਬਣਾ ਦੇ। ਕਹਿੰਦਾ ਬਿਲਕੁਲ, ਉਹਨੂੰ ਪਤਾ ਸੀ ਵੀ ਇਹ ਕਾਹੇ ਜੋਗਾ ਨਹੀਂ, ਇਹਦੇ ਕਿ ਕੋਈ ਮੇਰੇ ਵਾਸਤੇ ਕੋਈ ਲਫੜਾ ਖੜਾ ਕਰੇਗਾ। ਉਹਨੇ ਇਹਨੂੰ ਐਸਐਸਪੀ ਨਹੀਂ ਲਾਇਆ। ਲੇਕਿਨ ਆਪਣੇ ਫਿਰ ਵੀ ਸੈੱਲ ਹੁੰਦੇ ਨੇ। ਤੇ ਇਹ ਵੀ ਇੱਕ ਅਜਿਹਾ ਵਿਅਕਤੀ ਹਰ ਲੀਡਰ ਨਾਲ ਬਣਾ ਕੇ ਰੱਖਦਾ ਸੀ, ਹਰ ਲੀਡਰ ਨਾਲ। ਕਾਂਗਰਸ ਨੂੰ ਵੀ ਬਣੀ ਆ, ਅਕਾਲੀਆਂ ਨੂੰ ਵੀ ਬਣੀ ਆ ਤੇ ਆਮ ਆਦਮੀ ਪਾਰਟੀ ਨੂੰ ਬਣੀ ਆ। ਤੇ ਇਹ ਵੀ ਬਕਾਇਦਾ ਤੌਰ ਤੇ ਇਹਨਾਂ ਦੇ ਫਾਦਰ ਮਿਲ ਕੇ ਆਏ ਤੇ ਉਹਨਾਂ ਨੇ ਉੱਥੇ ਜਾ ਕੇ ਜਦੋਂ ਬਾਹਰ ਆਏ ਤੇ ਉਹਨਾਂ ਦੀਆਂ ਅੱਖਾਂ ਨਮ ਸੀਗੀਆਂ, ਪਰ ਉਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਸਾਨੂੰ ਅਦਾਲਤ ਤੇ ਪੂਰਾ ਭਰੋਸਾ, ਸਾਡੇ ਨਾਲ ਇਨਸਾਫ ਹੋਊ। ਹੁੰਦਾ ਜਾਂ ਨਹੀਂ ਹੁੰਦਾ ਉਹ ਬਾਅਦ ਚ ਪਤਾ ਲੱਗੂਗਾ। ਲੇਕਿਨ ਮੈਂ ਇਹ ਦੱਸ ਦਿਆਂ, ਜਿਸ ਤਰੀਕੇ ਨਾਲ ਈਡੀ ਦੀ ਐਂਟਰੀ ਚ ਹੋ ਰਹੀ ਆ, ਇਸ ਕਰਕੇ ਜ਼ਮਾਨਤ ਜ਼ਮੂਨਤ ਸਾਲ ਛੇ ਮਹੀਨੇ ਕੋਈ ਨਹੀਂ ਹੋਣੀ।
ਤੇ ਭੱਟੀ ਸਾਹਿਬ, ਜਿੱਦਾਂ ਲੋਕਰ ਖੁੱਲੇ ਉਹਦੇ ਚੋਂ ਵੀ ਰਜਿਸਟਰੀਆਂ, ਪੰਜਾਹ ਕੁ ਰਜਿਸਟਰੀਆਂ ਦਾ ਪਹਿਲਾਂ ਵੀ ਰੌਲਾ ਪੈਂਦਾ ਸੀ ਜਦੋਂ ਛਾਪਾ ਮਾਰਿਆ।
ਇਹਨਾਂ ਦੀ ਇਹਨਾਂ ਦੇ ਇਹਨਾਂ ਦੇ ਘਰੋਂ ਇੱਕ ਡਾਇਰੀ ਮਿਲੀ ਆ ਜਿਹਦੇ ਵਿੱਚ ਲਿਖਿਆ ਗਿਆ ਵੀ ਕਿਹੜੇ ਅਫਸਰ ਨੂੰ ਕੀ ਕੁਝ ਦਿੱਤਾ ਤੇ ਕਿਹੜੇ ਅਫਸਰ ਨੂੰ ਕੀ ਕੁਝ ਲਿਆ। ਉਹ ਸਾਰੀ ਡਿਟੇਲ ਮਿਲ ਗਈ ਇਹਨਾਂ ਨੂੰ ਸੀਬੀਆਈ ਨੂੰ। ਉਹਦੇ ਨਾਲ ਜਿਹੜੇ ਲਾਕਰ ਸੀ ਇਹਨਾਂ ਦਾ ਐਚਡੀਐਫ ਦੇ ਵਿੱਚ, ਉਹ ਲਾਕਰ ਖੋਲ੍ਹਿਆ ਗਿਆ ਤੇ ਉਹਦੇ ਵਿੱਚੋਂ ਕੁਛ ਪ੍ਰਾਪਰਟੀ ਦੇ ਕਾਗਜ਼ ਮਿਲੇ ਨੇ, ਪੰਜਾਹ ਗ੍ਰਾਮ ਸੋਨਾ ਮਿਲਿਆ ਤੇ ਕੁਝ ਪੈਸੇ ਮਿਲੇ ਨੇ। ਇਹ ਅਜੇ ਦੱਸਿਆ ਨਹੀਂ ਕਿੰਨੇ ਮਿਲੇ ਨੇ, ਇਹ ਮਿਲੇ ਨੇ। ਤੇ ਚਾਰ ਲੋਕਰ ਉਹਦੇ ਪਿੱਛੇ ਹੋਰ ਖੋਲ੍ਹਣੇ ਆ ਜੀ, ਕਿਉਂ ਜਿਉਂ ਜਿਉਂ ਬੈਂਕ ਬੈਂਕ ਤੋਂ ਪਰਮਿਸ਼ਨ ਮਿਲਦੀ ਜਾਏਗੀ ਤੇ ਉਦੋਂ ਖੁੱਲ੍ਹ ਜਾਣਗੇ। ਇਸ ਕਰਕੇ ਇਹਨਾਂ ਦੇ ਉੱਤੇ ਜਿਹੜਾ ਬਕਾਇਦਾ ਤੌਰ ਤੇ ਕੇਸ ਬਣਿਆ ਵਾ, ਉਹਦੇ ਵਿੱਚ ਭੁੱਲਰ ਸਾਹਿਬ ਨੂੰ ਤੁਰੰਤ ਰਾਹਤ ਮਿਲਣ ਦੀ ਕੋਈ ਆਸ ਨਹੀਂ। ਈਡੀ ਇਹਨਾਂ ਦੇ ਖਿਲਾਫ ਹੁਣ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕਰਕੇ ਤਫਤੀਸ਼ ਕਰੇਗੀ ਤੇ ਉਹਨੇ ਇਹਨਾਂ ਦੀਆਂ ਮੁਸ਼ਕਲਾਂ ਹੋਰ ਵਧਾ ਦੇਣੀਆਂ ਜੀ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।